ਇਸ ਨਦੀ ਤੋਂ ਪਾਰ ਸਾਰਾ ਜਬਲਪੁਰ ਸ਼ਹਿਰ ਆ। ਤਾਂ ਗੁਰੂ ਨਾਨਕ ਸਾਹਿਬ ਜੀ ਇੱਥੋਂ ਬੇੜੀ ਲੈ ਕੇ, ਇੱਥੋਂ ਕਿਸ਼ਤੀ ਲੈ ਕੇ ਫੇਰ ਪਾਰ ਗਏ ਨੇ। ਆਹ ਦੇਖੋ, ਉਹ ਕਿਸ਼ਤੀਆਂ ਅੱਜ ਵੀ ਚੱਲ ਰਹੀਆਂ ਨੇ, ਵਿੱਚ ਮੋਟਰ ਮੋਟਰਸਾਈਕਲ ਧਰੇ ਹੋਏ ਨੇ। ਆ ਲਿਖਿਆ ਹੋਇਆ, ਉੱਥੇ ਇੱਕ ਮੁਸਲਮਾਨ ਮੁਸੱਵਰ ਨੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਬਣਾਈ ਸੀ। ਮਤਲਬ ਇਹ ਗੁਰੂ ਨਾਨਕ ਸਾਹਿਬ ਜੀ ਦੀ ਫਿਰ ਅਸਲੀ ਤਸਵੀਰ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਇਹ ਸੇਮ ਸਰੂਪ, ਸੇਮ ਤਸਵੀਰ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ, ਇੱਥੋਂ ਲਾਂਘਾ ਖੁੱਲ੍ਹਿਆ, ਉੱਥੇ ਵੀ ਲੱਗੀ ਹੋਈ ਆ ਜੀ। ਇਹ ਸੀ ਤੇ ਇਹ ਉਹ ਜਗ੍ਹਾ ਜੀ, ਜਾਂ ਇਹ ਲਾ ਲਓ ਜਾਂ ਪਰਲੇ ਪਾਸੇ ਜਬਲਪੁਰ ਲਾ ਲਓ, ਇੱਥੇ ਨਾ ਭੀਲ ਕਬੀਲੇ ਦੇ ਲੋਕ ਰਹਿੰਦੇ ਹੁੰਦੇ ਸੀ, ਜਿਹੜੇ ਕਿ ਆਦਮਖੋਰ ਹੁੰਦੇ ਸੀ। ਆਦਮਖੋਰ ਉਹ ਹੁੰਦੇ ਨੇ ਜਿਹੜੇ ਕਿ ਆਦਮੀਆਂ ਨੂੰ ਖਾ ਜਾਂਦੇ ਨੇ। ਇਹ ਆਦਮੀਆਂ ਨੂੰ, ਬੰਦਿਆਂ ਨੂੰ ਤਲ ਕੇ ਖਾ ਜਾਂਦੇ ਹੁੰਦੇ ਸੀ। ਟੋਟਲ ਭਾਰਤ ਦੀ ਆਜ਼ਾਦੀ ਦੇ ਵਿੱਚ ਟੋਟਲ ਫਾਂਸੀ ਜਿਹੜੀ ਮਿਲੀ ਆ, ਉਹ ਇੱਕ ਸੌ ਇੱਕੀ ਲੋਕਾਂ ਨੂੰ ਮਿਲੀ ਆ, ਉਹਦੇ ਵਿੱਚੋਂ ਤਰਾਨਵੇਂ ਸਿੱਖ ਸੀ। ਗੁਰੂ ਨਾਨਕ ਸਾਹਿਬ ਜੀ ਦੇ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਕੀ ਕੀ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਜਾਂਦਾ। ਸਾਹਮਣੇ ਸਕਰੀਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਹਿਸਟੋਰੀਕਲ ਪਲੇਸ, ਇਤਿਹਾਸਿਕ ਗੁਰਦੁਆਰਾ ਗਵਾਰੀ ਘਾਟ ਸਾਹਿਬ ਜੀ। ਕਿਹਾ ਜਾਂਦਾ ਕਿ ਪੁਰਾਣੇ ਟਾਈਮਾਂ ਦੇ ਵਿੱਚ ਇੱਥੇ ਇੱਕ ਘਾਟ ਸੀ, ਉਹਨੂੰ ਗਵਾਰੀ ਘਾਟ ਕਿਹਾ ਜਾਂਦਾ ਸੀ। ਘਾਟ ਹਮੇਸ਼ਾ ਨਦੀ ਦੇ ਕੰਢੇ ਤੇ ਬਣਿਆ ਹੁੰਦਾ। ਸਾਹਮਣੇ ਨਰਮਦਾ ਨਦੀ ਚੱਲ ਰਹੀ ਆ। ਇਹ ਇੱਕੋ ਇੱਕ ਪੁਰਾਣਾ ਘਾਟ ਆ ਜੀ। ਕਿਹਾ ਜਾਂਦਾ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਇਹ ਜਗ੍ਹਾ ਦੇ ਉੱਤੇ ਆਏ ਨੇ ਤਾਂ ਪ੍ਰਮਾਣ ਮਿਲਦਾ ਕਿ ਗੁਰੂ ਨਾਨਕ ਸਾਹਿਬ ਜੀ ਜਦੋਂ ਜਬਲਪੁਰ ਸ਼ਹਿਰ ਨੂੰ ਗਏ ਨੇ, ਉਹ ਸਾਹਮਣੇ ਇਸ ਨਦੀ ਤੋਂ ਪਾਰ ਸਾਰਾ ਜਬਲਪੁਰ ਸ਼ਹਿਰ ਆ। ਤਾਂ ਗੁਰੂ ਨਾਨਕ ਸਾਹਿਬ ਜੀ ਇੱਥੋਂ ਬੇੜੀ ਲੈ ਕੇ, ਇੱਥੋਂ ਕਿਸ਼ਤੀ ਲੈ ਕੇ ਫੇਰ ਪਾਰ ਗਏ ਨੇ। ਆਹ ਦੇਖੋ, ਉਹ ਕਿਸ਼ਤੀਆਂ ਅੱਜ ਵੀ ਚੱਲ ਰਹੀਆਂ ਨੇ, ਵਿੱਚ ਮੋਟਰ ਮੋਟਰਸਾਈਕਲ ਧਰੇ ਹੋਏ ਨੇ। ਇੱਧਰਲੇ ਪਾਸੇ ਗੁਰੂ ਨਾਨਕ ਸਾਹਿਬ ਜੀ ਦਾ ਮਤਲਬ ਬਿਰਾਜਮਾਨ ਹੋਏ ਨੇ। ਇੱਥੋਂ ਬੇੜੀ ਲੈ ਕੇ, ਕਿਸ਼ਤੀ ਲੈ ਕੇ ਪਾਰ ਗਏ ਨੇ ਜਬਲਪੁਰ ਵਾਲੀ ਸਾਈਡ, ਵਿਚਾਲੇ ਨਰਮਦਾ ਨਦੀ ਚੱਲ ਰਹੀ ਆ। ਇਹ ਇੱਕੋ ਇੱਕ ਸਭ ਤੋਂ ਪੁਰਾਣਾ ਘਾਟ ਆ ਜੀ, ਇਹਨੂੰ ਗਵਾਰੀ ਘਾਟ ਕਿਹਾ ਜਾਂਦਾ। ਤਾਂ ਕਰਕੇ ਇੱਥੇ ਜ਼ਿਆਦਾ ਪ੍ਰਮਾਣ ਮਿਲਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਦੇ ਤੇ ਇਹ ਥਾਂ ਤੋਂ ਬੇੜੀ ਲੈ ਕੇ ਪਰਲੇ ਪਾਸੇ ਜਾਣ ਦੇ। ਗੁਰੂ ਨਾਨਕ ਸਾਹਿਬ ਜੀ ਜਿੱਥੇ ਬਿਰਾਜਮਾਨ ਹੋਏ ਨੇ, ਉਹ ਸਾਹਮਣੇ ਦਰਬਾਰ ਸਾਹਿਬ ਬਣਿਆ ਹੋਇਆ ਆ। ਸਾਰੀ ਜਗ੍ਹਾ ਗੁਰੂ ਘਰ ਦੀ ਆ ਤੇ ਆਪਾਂ ਵੀ ਰਾਤ ਇਸੇ ਗੁਰੂ ਘਰ ਦੇ ਵਿੱਚ ਹੀ ਰੁਕੇ ਆ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਵਾ ਦਈਏ। ਇੱਥੇ ਇੱਕ ਪਿੱਪਲ ਵੀ ਲੱਗਿਆ ਹੋਇਆ। ਜੇ ਇਤਿਹਾਸ ਇੱਥੇ ਕਿਤੇ ਲਿਖਿਆ ਹੋਇਆ ਤਾਂ ਤੁਹਾਨੂੰ ਉਹ ਵੀ ਆਪਾਂ ਪੜ੍ਹ ਕੇ ਸੁਣਾ ਦਾਂਗੇ। ਫਿਲਹਾਲ ਜਿੰਨੀ ਕੁ ਮੇਰੇ ਕੋਲ ਨੌਲੇਜ ਹੈ, ਜਿੰਨੀ ਕੁ ਹਿਸਟਰੀ ਦੀ ਰਿਸਰਚ ਮੈਂ ਕੀਤੀ ਹੈ ਇਸ ਥਾਂ ਨੂੰ ਲੈ ਕੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਤੇ ਜਿਹੜੀ ਗੱਲ ਮੈਂ ਤੁਹਾਨੂੰ ਦੱਸ ਕੇ ਹਟਿਆ, ਉਹੀ ਸੇਮ ਇੱਥੇ ਬੋਰਡ ਵੀ ਲੱਗਿਆ ਹੋਇਆ ਤੇ ਉਸ ਬੋਰਡ ਤੇ ਵੀ ਸੇਮ ਇਤਿਹਾਸ ਲਿਖਿਆ ਹੋਇਆ। ਇਹ ਸਥਾਨ ਆ ਜੀ ਪੁਰਾਣਾ ਇਤਿਹਾਸਿਕ, ਉੱਪਰ ਲਿਖਿਆ ਹੋਇਆ ਪੁਰਾਤਨ ਸਥਾਨ ਗੁਰਦੁਆਰਾ ਗਵਾਰੀ ਘਾਟ ਸਾਹਿਬ ਜੀ, ਸਿਮਰਨ ਸਥਾਨ।
ਤੇ ਇਧਰਲੇ ਪਾਸੇ ਹਿੰਦੀ ਦੇ ਵਿੱਚ ਬੋਰਡ ਲੱਗਿਆ ਹੋਇਆ ਜੀ, ਉੱਥੇ ਕਿਹਾ ਗਿਆ ਕਿ ਜਦੋਂ ਗੁਰੂ ਨਾਨਕ ਸਾਹਿਬ ਜੀ ਆਦੀ ਪਹਿਲੀ ਉਦਾਸੀ ਵੇਲੇ ਆਂਧਰ ਪ੍ਰਦੇਸ਼ ਸ਼ੋਲਾਪੁਰ ਹੁੰਦੇ ਹੋਏ ਓਂਕਾਰੇਸ਼ਵਰ, ਇੰਦੌਰ, ਖੰਡਵਾ ਤੋਂ ਨਰਮਦਾ ਨਦੀ ਦੇ ਨਾਲ ਨਾਲ ਜਬਲਪੁਰ ਆਏ ਨੇ। ਠੀਕ ਹੈ, ਪੰਥ ਪ੍ਰਕਾਸ਼ ਦੇ ਵਿੱਚ ਇਹ ਤੇ ਇਸ ਇਤਿਹਾਸ ਦਾ ਜ਼ਿਕਰ ਮਿਲਦਾ। ਤੇ ਜਬਲਪੁਰ ਸੇ ਪੁਰਾਣੀ ਸੜਕ ਪੁਰਾਤਨ ਸਮੇਂ ਸੇ ਗਵਾਰੀ ਘਾਟ ਤੋਂ ਹੀ ਹੁੰਦੀ ਸੀ, ਹੋਰ ਕੋਈ ਰਾਹ ਨਹੀਂ ਹੁੰਦਾ ਸੀ। ਤੇ ਇੱਥੇ ਲਿਖਿਆ ਹੋਇਆ, ਕੋਈ ਸੰਦੇਹ ਬਾਕੀ ਨਹੀਂ ਰਹਿ ਜਾਤਾ ਕਿ ਇਸ ਨਰਮਦਾ ਨਦੀ ਕੋ ਪਾਰ ਕਰ ਗੁਰੂ ਨਾਨਕ ਸਾਹਿਬ ਜੀ ਨੇ ਜਬਲਪੁਰ ਕੀ ਧਰਾ ਕੋ ਪਵਿੱਤਰ ਕੀਆ। ਮਤਲਬ ਇਸੇ ਥਾਂ ਤੋਂ ਹੀ ਗੁਰੂ ਨਾਨਕ ਸਾਹਿਬ ਜੀ ਜਬਲਪੁਰ ਨੂੰ ਗਏ ਸੀ। ਵਾਹਿਗੁਰੂ। ਇਧਰਲੇ ਪਾਸੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਲੱਗੀ ਹੋਈ ਹੈ ਜੀ। ਠੀਕ ਕਿਹਾ ਜਾਂਦਾ ਕਿ ਚੌਥੀ ਉਦਾਸੀ ਵੇਲੇ ਜਦੋਂ ਮੁਸਲਮਾਨੀ ਦੇਸ਼ਾਂ ਦੀ ਯਾਤਰਾ ਕਰ ਰਹੇ ਸੀ ਨਾ, ਤਾਂ ਬਗਦਾਦ ਦੇ ਇੱਕ ਚਿੱਤਰਕਾਰ ਨੇ ਉਹਨਾਂ ਦੀ ਤਸਵੀਰ ਬਣਾਈ ਸੀ। ਆ ਲਿਖਿਆ ਹੋਇਆ, ਉੱਥੇ ਇੱਕ ਮੁਸਲਮਾਨ ਮੁਸੱਵਰ ਨੇ ਗੁਰੂ ਨਾਨਕ ਸਾਹਿਬ ਜੀ ਦੀ ਤਸਵੀਰ ਬਣਾਈ ਸੀ। ਮਤਲਬ ਇਹ ਗੁਰੂ ਨਾਨਕ ਸਾਹਿਬ ਜੀ ਦੀ ਫਿਰ ਅਸਲੀ ਤਸਵੀਰ ਆ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਇਹ ਸੇਮ ਸਰੂਪ, ਸੇਮ ਤਸਵੀਰ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ ਵਿੱਚ, ਇੱਥੋਂ ਲਾਂਘਾ ਖੁੱਲਿਆ, ਉੱਥੇ ਵੀ ਲੱਗੀ ਹੋਈ ਆ ਜੀ। ਤੇ ਕਿਹਾ ਜਾਂਦਾ ਕਿ ਸੇਮ ਤਸਵੀਰ ਇਹ ਬਗਦਾਦ ਦੇ ਮਿਊਜ਼ੀਅਮ 'ਚ ਵੀ ਪਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਥਾਨ ਤੇ ਤੁਹਾਨੂੰ ਆਪਾਂ ਜਿਹੜੇ ਹੁਣ ਦਰਸ਼ਨ ਕਰਵਾਏ ਨੇ, ਇਹ ਸਥਾਨ ਹੈਗਾ ਜੀ, ਬਾਬਾ ਜੀ ਦੇ ਨਾਲ ਗੱਲ ਹੋਈ, ਉਹ ਕਹਿੰਦੇ ਵੀ ਚਾਲੀ ਤੋਂ ਪੰਜਾਹ ਸਾਲ ਪੁਰਾਣਾ ਸਥਾਨ ਆ ਇਹ। ਇੰਨਾ ਕੀ ਟਾਈਮ ਇਸ ਗੁਰੂ ਘਰ ਨੂੰ ਹੋਗਾ ਜਿੱਥੇ ਮੈਂ ਰੁਕਿਆ ਹੋਇਆ ਜੀ, ਉਹਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਵਾਵਾਂਗੇ। ਪਹਿਲਾਂ ਇਤਿਹਾਸ ਬਾਰੇ ਮੈਂ ਥੋੜਾ ਜਿਹਾ ਦੱਸ ਰਿਹਾ ਸੀ। ਤੇ ਇਹ ਉਹ ਜਗ੍ਹਾ ਜੀ, ਜਾਂ ਇਹ ਲਾ ਲਓ ਜਾਂ ਪਰਲੇ ਪਾਸੇ ਜਬਲਪੁਰ ਲਾ ਲਓ, ਇੱਥੇ ਨਾ ਭੀਲ ਕਬੀਲੇ ਦੇ ਲੋਕ ਰਹਿੰਦੇ ਹੁੰਦੇ ਸੀ, ਜਿਹੜੇ ਕਿ ਆਦਮਖੋਰ ਹੁੰਦੇ ਸੀ। ਆਦਮਖੋਰ ਉਹ ਹੁੰਦੇ ਨੇ ਜਿਹੜੇ ਕਿ ਆਦਮੀਆਂ ਨੂੰ ਖਾ ਜਾਂਦੇ ਨੇ। ਇਹ ਆਦਮੀਆਂ ਨੂੰ, ਬੰਦਿਆਂ ਨੂੰ ਤਲ ਕੇ ਖਾ ਜਾਂਦੇ ਹੁੰਦੇ ਸੀ। ਤੇ ਕੌਡੇ ਰਾਖਸ਼ ਬਾਰੇ ਤੁਸੀਂ ਸੁਣਿਆ ਹੋਣਾ ਜੀ, ਕੌਡਾ ਰਾਖਸ਼ ਇਸੇ ਥਾਂ ਤੋਂ ਹੀ ਬਿਲੋਂਗ ਕਰਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਇਹ ਥਾਂ ਦੇ ਉੱਤੇ ਆਏ ਨੇ, ਭਾਈ ਮਰਦਾਨਾ ਜੀ ਨਾਲ ਨੇ, ਤਾਂ ਭਾਈ ਮਰਦਾਨਾ ਜੀ ਉਹੀ ਕੌਤਕ ਵਰਤਾਉਣ ਵਾਸਤੇ ਹਨਾ, ਜਿਵੇਂ ਗੁਰੂ ਨਾਨਕ ਸਾਹਿਬ ਜੀ ਹਰ ਵਾਰ ਕਰਦੇ ਹੁੰਦੇ ਸੀ, ਭਾਈ ਮਰਦਾਨਾ ਜੀ ਜੰਗਲਾਂ ਦੇ ਵਿੱਚ ਚਲੇ ਜਾਂਦੇ ਨੇ। ਉਹਨਾਂ ਨੂੰ ਥੋੜੀ ਭੁੱਖ ਲੱਗਦੀ ਆ, ਉਸੇ ਰਾਹ ਦੇ ਵਿੱਚ ਭੀਲ ਕਬੀਲੇ ਨੂੰ ਬਿਲੋਂਗ ਕਰਨ ਵਾਲਾ ਕੌਡਾ ਰਾਖਸ਼, ਜਿਹੜਾ ਬੰਦੇ ਅਸਲ 'ਚ ਰਾਖਸ਼ ਇਹ ਨਹੀਂ ਵੀ ਉਹਦੇ ਪੰਜ ਹੱਥ ਸੀ, ਛੇ ਹੱਥ ਸੀ ਜਾਂ ਦੰਦ ਬਾਹਰ ਸੀ, ਸਿੰਗ ਸੀ ਉਹਦੇ, ਉਹਦਾ ਮਤਲਬ ਰਾਖਸ਼ ਨਹੀਂ। ਜਿਹੜਾ ਬੰਦਾ ਬੰਦੇ ਨੂੰ ਖਾ ਜਾਂਦਾ ਨਾ, ਉਹ ਰਾਖਸ਼ ਹੀ ਹੁੰਦਾ ਕਹਿੰਦੇ। ਤਾਂ ਕੌਡਾ ਰਾਖਸ਼ ਨੂੰ ਮਿਲਿਆ ਭਾਈ ਮਰਦਾਨਾ ਜੀ ਨੂੰ, ਤਾਂ ਭਾਈ ਮਰਦਾਨਾ ਜੀ ਨੂੰ ਕੌਡੇ ਰਾਖਸ਼ ਨੇ ਬੰਨ ਲਿਆ। ਕੜਾਹੇ ਦੇ ਵਿੱਚ ਤੇਲ ਗਰਮ ਹੋ ਰਿਹਾ ਸੀ, ਜਦੋਂ ਭਾਈ ਮਰਦਾਨਾ ਜੀ ਨੂੰ ਤਲਣ ਦੀ ਵਾਰੀ ਆਈ, ਪਰ ਕਹਿਣਾ ਨਹੀਂ ਚਾਹੀਦਾ ਜੋ ਇਤਿਹਾਸ ਦੇ ਅਕੋਰਡਿੰਗ ਆ ਕਿ ਜਦੋਂ ਭਾਈ ਮਰਦਾਨਾ ਜੀ ਦੀ ਵਾਰੀ ਆਈ ਹੈ ਤਲਣ ਦੀ, ਤਾਂ ਗੁਰੂ ਨਾਨਕ ਸਾਹਿਬ ਜੀ ਫਿਰ ਉਹ ਥਾਂ ਦੇ ਉੱਤੇ ਪਹੁੰਚ ਜਾਂਦੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਚਿਹਰੇ ਵੱਲ ਦੇਖ ਕੇ ਨਾ ਕੌਡੇ ਰਾਖਸ਼ ਦਾ ਮਤਲਬ ਉਹਦਾ ਡੋਲ ਜਾਂਦਾ, ਮਨ ਡੋਲ ਜਾਂਦਾ। ਇਤਿਹਾਸ 'ਚ ਬਹੁਤ ਅੱਡ ਅੱਡ ਸਾਖੀਆਂ ਨੇ ਕੌਡੇ ਰਾਖਸ਼ ਨੂੰ ਲੈ ਕੇ। ਇੱਕ ਥਾਂ ਦੇ ਉੱਤੇ ਇਹ ਵੀ ਕਿਹਾ ਜਾਂਦਾ ਵੀ ਉਹਨੇ ਇੱਕ ਸ਼ੀਸ਼ਾ ਰੱਖਿਆ ਹੁੰਦਾ ਸੀ, ਜਦੋਂ ਸ਼ੀਸ਼ੇ ਦੇ ਵਿੱਚੋਂ ਕਿਸੇ ਵੀ ਬੰਦੇ ਦੀ ਮੂਰਤੀ ਦੇਖਦਾ, ਫੋਟੋ ਦੇਖਦਾ ਸੌਰੀ, ਤਾਂ ਉਹਨੂੰ ਉਹ ਜਾਨਵਰ ਦਿਖਦਾ, ਕੋਈ ਭੇਡ, ਕੋਈ ਬੱਕਰੀ, ਕੁਛ ਵੀ ਦਿਖ। ਮੰਨ ਲਓ ਮੇਰਾ ਮੂੰਹ ਕੌਡੇ ਰਾਖਸ਼ ਨੇ ਸ਼ੀਸ਼ੇ 'ਚ ਦੇਖ ਲਿਆ ਤਾਂ ਉਹਨੂੰ ਮੈਂ ਕੁਛ ਵੀ ਲੱਗ ਸਕਦਾ, ਕਿਸੇ ਵੀ ਤਰ੍ਹਾਂ ਦਾ ਕੋਈ ਜਾਨਵਰ ਲੱਗ ਸਕਦਾ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਉਹ ਥਾਂ ਦੇ ਉੱਤੇ ਪਹੁੰਚਦੇ ਨੇ ਤਾਂ ਗੁਰੂ ਨਾਨਕ ਸਾਹਿਬ ਜੀ ਦਾ ਜਦੋਂ ਚਿਹਰਾ ਉਹ ਸ਼ੀਸ਼ੇ ਦੇ ਵਿੱਚ ਦੇਖਦਾ ਤਾਂ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਹੁੰਦੇ ਨੇ, ਅਸਲੀ ਰੂਪ ਉਹਨੂੰ ਪਤਾ ਲੱਗਦਾ ਵੀ ਇਹ ਤਾਂ ਕੋਈ ਬਹੁਤ ਵੱਡੇ ਮਹਾਂਪੁਰਸ਼ ਨੇ, ਸੰਤ ਨੇ। ਫਿਰ ਕੌਡੇ ਰਾਖਸ਼ ਦਾ ਗੁਰੂ ਨਾਨਕ ਸਾਹਿਬ ਜੀ ਨੇ ਉਧਾਰ ਕੀਤਾ, ਉਹਨੂੰ ਸਹੀ ਰਾਹ ਤੇ ਪਾਇਆ, ਭਾਈ ਮਰਦਾਨਾ ਜੀ ਨੂੰ ਉੱਥੋਂ ਛਡਾਇਆ। ਮਤਲਬ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਦੀ ਅੱਗੇ ਦੀ ਯਾਤਰਾ ਸ਼ੁਰੂ ਕੀਤੀ ਆ। ਤਾਂ ਕੌਡੇ ਰਾਖਸ਼ ਸੀ ਜਿਹੜਾ ਬੰਦਿਆਂ ਨੂੰ ਤਲ ਕੇ ਖਾਣ ਵਾਲਾ ਸੀ, ਤਾਂ ਉਹ ਘਟਨਾ ਇਹ ਥਾਂ ਦੇ ਉੱਤੇ ਵਾਪਰੀ ਆ। ਸ਼ਹਿਰ ਦੇ ਵਿੱਚ, ਜਬਲਪੁਰ ਦੇ ਵਿੱਚ ਇੱਕ ਗੁਰਦੁਆਰਾ ਬਣਿਆ ਹੋਇਆ ਜੀ, ਜਿਹਨੂੰ ਕਿਹਾ ਜਾਂਦਾ ਵੀ ਉਹ ਥਾਂ ਦੇ ਉੱਤੇ ਕੌਡਾ ਰਾਖਸ਼ ਐਗਜ਼ੈਕਟ ਥਾਂ ਸੀ। ਪਰ ਇੱਕ ਦੋ ਮੈਂ ਚੀਜ਼ਾਂ ਹੋਰ ਦੇਖੀਆਂ, ਰਿਸਰਚ ਕੀਤੀ, ਤਾਂ ਉੱਥੇ ਇਹ ਪਤਾ ਲੱਗਿਆ ਕਿ ਨਹੀਂ, ਉਹ ਐਗਜ਼ੈਕਟ ਥਾਂ ਨਹੀਂ ਹੈਗੀ ਬਈ ਉਹ ਕੌਡਾ ਰਾਖਸ਼ ਸੀ ਜਿਹੜਾ ਉਹ ਆਂਧਰਾ ਪ੍ਰਦੇਸ਼ ਤੋਂ ਬਿਲੋਂਗ ਕਰਦਾ ਸੀ। ਪਰ ਜ਼ਿਆਦਾ ਪ੍ਰੂਫ, ਜ਼ਿਆਦਾ ਪ੍ਰਮਾਣ ਜਬਲਪੁਰ ਦੇ ਮਿਲਦੇ ਨੇ, ਤਾਂ ਕਰਕੇ ਫਿਰ ਮੈਂ ਜਬਲਪੁਰ ਦੇ ਵਿੱਚ ਆਇਆ ਉਸ ਸਥਾਨ ਦੇ ਦਰਸ਼ਨ ਕਰਨ। ਇਹ ਉਹੀ ਸਥਾਨ ਆ ਜੀ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਇੱਥੇ ਚਰਨ ਪਾਏ ਨੇ ਤੇ ਕੌਡੇ ਰਾਖਸ਼ ਦਾ ਉਧਾਰ ਕੀਤਾ। ਇੱਥੇ ਨੇੜੇ ਤੇੜੇ ਕੋਈ ਵੀ ਐਗਜ਼ੈਕਟ ਥਾਂ ਬਾਰੇ ਹਜੇ ਪ੍ਰੂਫ, ਪੁਖਤਾ ਪ੍ਰੂਫ ਨਹੀਂ ਮਿਲੇ ਹੈਗੇ। ਆਂਧਰਾ ਪ੍ਰਦੇਸ਼ ਤੇ ਮੱਧ ਪ੍ਰਦੇਸ਼ ਨੂੰ ਲੈ ਕੇ ਇਹ ਚੀਜ਼ ਬਾਰੇ ਗੱਲਾਂ ਬਾਤਾਂ ਚੱਲ ਰਹੀਆਂ ਨੇ। ਪਰ ਭੀਲ ਕਬੀਲੇ ਨੂੰ ਬਿਲੋਂਗ ਕਰਨ ਵਾਲੇ ਬੰਦੇ ਸੀ ਜਿਹੜੇ ਜਿਹੜੇ ਕਿ ਬੰਦਿਆਂ ਨੂੰ ਖਾ ਜਾਂਦੇ ਹੁੰਦੇ ਸੀ, ਉਹ ਸਭ ਤੋਂ ਜ਼ਿਆਦਾ ਮੱਧ ਪ੍ਰਦੇਸ਼ 'ਚ ਹੀ ਰਹਿੰਦੇ ਹੁੰਦੇ ਸੀ। ਤਾਂ ਕਰਕੇ ਫਿਰ ਇਹ ਸਾਖੀ ਜਿਹੜੀ ਹੈਗੀ ਆ ਮੱਧ ਪ੍ਰਦੇਸ਼ ਦੇ ਨਾਲ ਜੁੜਦੀ ਆ। ਮੱਧ ਪ੍ਰਦੇਸ਼ 'ਚ ਵੀ ਰਹਿੰਦੇ ਸੀ, ਆਂਧਰਾ 'ਚ ਵੀ ਰਹਿੰਦੇ ਸੀ, ਰਾਜਸਥਾਨ 'ਚ ਵੀ ਰਹਿੰਦੇ ਸੀ, ਗੁਜਰਾਤ ਵਾਲੇ ਪਾਸੇ ਵੀ ਰਹਿੰਦੇ ਹੁੰਦੇ ਸੀ। ਪਰ ਸਭ ਤੋਂ ਜ਼ਿਆਦਾ ਭੀਲ ਕਬੀਲੇ ਨੂੰ, ਬੰਦਿਆਂ ਨੂੰ ਤਲ ਕੇ ਖਾਣ ਵਾਲੇ ਲੋਕ ਇਸ ਥਾਂ ਦੇ ਉੱਤੇ ਰਹਿੰਦੇ ਹੁੰਦੇ ਸੀ। ਹੁਣ ਤੁਹਾਨੂੰ ਆਪਾਂ ਥੱਲਿਓਂ ਦਿਖਾ ਕੇ ਲੈ ਕੇ ਆਉਣੇ ਆ ਜੀ ਨਰਮਦਾ ਨਦੀ। ਬਹੁਤ ਪਵਿੱਤਰ ਨਦੀ ਇਹ ਮੰਨੀ ਜਾਂਦੀ ਆ। ਜਿਵੇਂ ਗੰਗਾ ਨੂੰ ਲੋਕ ਪੂਜਦੇ ਨੇ ਤਾਂ ਨਰਮਦਾ ਨੂੰ ਵੀ ਮਾਂ ਨਰਮਦਾ ਕਿਹਾ ਜਾਂਦਾ। ਆ ਕਿਸ਼ਤੀਆਂ ਖੜੀਆਂ ਨੇ। ਵੈਸੇ ਤਾਂ ਆਪਾਂ ਨੂੰ ਹੁਣ ਰਾਹ ਦੇ ਵਿੱਚ ਨਰਮਦਾ ਨਦੀ ਨਹੀਂ ਪੈਣੀ, ਆਪਾਂ ਨਰਮਦਾ ਨਦੀ ਕ੍ਰਾਸ ਕਰਕੇ ਆ ਗਏ ਆ। ਤੇ ਆਹ ਕਿਸ਼ਤੀਆਂ ਦੇ ਵਿੱਚ ਹੀ ਆਪਾਂ ਪਾਰ ਜਾਣਾ ਹੁੰਦਾ ਤਾਂ ਮੋਟਰਸਾਈਕਲ ਆਹ ਦੇਖੋ ਲੋਕਾਂ ਨੇ ਵਿੱਚ ਧਰ ਰੱਖੇ ਨੇ, ਐ ਧਰ ਕੇ ਜਾ ਸਕਦੇ। ਤੇ ਪੁਰਾਣੇ ਟਾਈਮਾਂ ਦੇ ਵਿੱਚ ਨਰਮਦਾ ਨਦੀ ਨੂੰ ਪਾਰ ਕਰਨ ਵਾਲਾ ਇੱਕੋ ਹੀ ਰਾਹ ਹੁੰਦਾ ਸੀ, ਜਿਹੜਾ ਕਿ ਇਹ ਰਾਹ ਜੀ। ਅੱਜ ਦੀ ਡੇਟ ਦੇ ਵਿੱਚ ਵੀ ਇਸੇ ਰਾਹ ਨੂੰ ਚੂਜ਼ ਕੀਤਾ ਜਾਂਦਾ। ਤੇ ਇੱਥੋਂ ਫਿਰ ਕਹਿੰਦੇ ਪੁਖਤਾ ਪ੍ਰਮਾਣ ਮਿਲਦੇ ਨੇ ਕਿ ਗੁਰੂ ਨਾਨਕ ਸਾਹਿਬ ਜੀ ਜਦੋਂ ਜਬਲਪੁਰ ਨੂੰ ਗਏ ਨੇ ਤਾਂ ਇਹ ਥਾਂ ਤੋਂ ਹੀ ਉਹਨਾਂ ਨੇ ਘਾਟ ਤੋਂ ਬੇੜੀ ਲਈ ਹੋਣੀ, ਤਾਂ ਉਧਰਲੇ ਪਾਸੇ ਨੂੰ ਉਹਨਾਂ ਨੇ ਪਾਰ ਕੀਤਾ ਹੋਣਾ। ਤੇ ਆਹ ਜਿੰਨੇ ਵੀ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਇਹ ਸਾਰੇ ਛੋਟੇ ਛੋਟੇ ਮੰਦਿਰ ਬਣੇ ਹੋਏ ਨੇ। ਪਰ ਜਿਹੜਾ ਆਹ ਨਦੀ ਦੇ ਨਾ ਵਿਚਾਲੇ ਮੰਦਿਰ ਬਣਿਆ ਹੋਇਆ ਇੱਥੇ, ਇਹ ਸਭ ਤੋਂ ਪੁਰਾਣਾ ਮੰਦਿਰ ਆ ਜੀ। ਬਾਕੀ ਦਾ ਕਿਸੇ ਕੋਈ ਵੀਹ ਸਾਲ ਪੁਰਾਣਾ, ਕੋਈ ਪੰਦਰਾਂ ਸਾਲ ਪੁਰਾਣਾ। ਤੇ ਉਧਰਲੇ ਪਾਸੇ ਵੀ ਜਦੋਂ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਇਹ ਥਾਂ ਦੇ ਉੱਤੇ ਆਏ ਆ ਨਾ, ਹਜ਼ੂਰ ਸਾਹਿਬ ਦੀ ਯਾਤਰਾ ਚੱਲੀ ਸੀ, ਤਾਂ ਇਹ ਥਾਂ ਦੇ ਉੱਤੇ ਅਸੀਂ ਅੱਜ ਤੋਂ ਦੋ ਸਾਲ ਪਹਿਲਾਂ ਆਏ ਆ।
ਤਾਂ ਉਦੋਂ ਆਹ ਵਾਲੇ ਪਾਸੇ ਮਾਰਕੀਟ ਦੇ ਵਿੱਚ ਅਸੀਂ ਗਏ ਸੀ ਘੁੰਮਣ, ਇੱਥੋਂ ਕਿਸ਼ਤੀ ਲੈ ਕੇ, ਬੇੜੀ ਲੈ ਕੇ। ਸ਼ਾਮ ਨੂੰ ਬਹੁਤ ਵਧੀਆ ਇੱਥੋਂ ਦਿਖਦਾ ਇਹਦਾ ਵਿਊ, ਲਾਈਟਾਂ ਲੂਟਾਂ ਚੱਲਦੀਆਂ ਹੁੰਦੀਆਂ ਨੇ, ਕਿਸ਼ਤੀਆਂ ਦੇ ਵੀ ਜਿਹੜੇ ਫੁੱਲ ਫਲ ਲੱਗੇ ਹੋਏ ਨੇ ਨਾ, ਇਹਦੇ ਵਿੱਚ ਸਾਰੀਆਂ ਲਾਈਟਾਂ ਲੱਗੀਆਂ ਹੋਈਆਂ ਨੇ। ਇਹ ਥਾਂ ਦੇ ਉੱਤੇ ਇੱਕ ਸਾਖੀ ਹੋਰ ਵੀ ਜੁੜਦੀ ਆ ਕਿ ਗੁਰੂ ਨਾਨਕ ਸਾਹਿਬ ਜੀ ਨਰਮਦਾ ਨਦੀ ਦੇ ਕੰਢੇ ਕੰਢੇ ਤੇ ਸਫ਼ਰ ਕਰ ਰਹੇ ਸੀ, ਯਾਤਰਾ ਕਰ ਰਹੇ ਸੀ, ਤਾਂ ਉਹਨਾਂ ਦੇ ਪਿੱਛੇ ਠੱਗ ਲੱਗ ਜਾਂਦੇ ਨੇ। ਤਾਂ ਉਹ ਕਿਹਾ ਜਾਂਦਾ ਵੀ ਉਹ ਵੀ ਇਸੇ ਥਾਂ ਦੇ ਉੱਤੇ ਹੀ ਗੁਰੂ ਨਾਨਕ ਸਾਹਿਬ ਜੀ ਨੂੰ ਉਹਨਾਂ ਨੇ ਮਤਲਬ ਘੇਰਿਆ। ਤਿੰਨ ਦਿਨ ਗੁਰੂ ਨਾਨਕ ਸਾਹਿਬ ਜੀ ਦਾ ਪਿੱਛਾ ਕਰਦੇ ਰਹੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦਾ ਜਾਲੋ ਜਲਾਲ ਦੇਖ ਕੇ ਉਹਨਾਂ ਨੂੰ ਲੱਗਿਆ ਵੀ ਇਹ ਬਹੁਤ ਮਤਲਬ ਹੀਰੇ ਸੋਨੇ ਚਾਂਦੀ ਇਹਨਾਂ ਕੋਲ ਹੋਊਗਾ, ਵੀ ਇਹਨਾਂ ਨੇ ਜਾਣ ਬੁੱਝ ਕੇ ਐਵੇਂ ਇੱਕ ਸਾਧੂ ਬੰਦਿਆਂ ਵਾਲਾ ਭੇਖ ਧਾਰਿਆ ਹੋਇਆ, ਪਰ ਉਹਨਾਂ ਨੂੰ ਠੱਗਾਂ ਨੂੰ ਐਂ ਲੱਗਿਆ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਨੂੰ ਰੋਕਿਆ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਨੂੰ ਵੀ ਕਹਿੰਦੇ ਸਿੱਧੇ ਰਾਹ ਪਾਇਆ ਸੀ, ਉਹਨਾਂ ਦਾ ਆਧਾਰ ਕੀਤਾ ਸੀ। ਇਹ ਦੋ ਸਾਖੀਆਂ ਇਹ ਥਾਂ ਤੋਂ ਜੁੜਦੀਆਂ ਨੇ, ਸਾ ਇੱਕ ਤਾਂ ਕੌਡੇ ਰਾਖਸ਼ ਵਾਲੀ, ਇੱਕ ਗੁਰੂ ਨਾਨਕ ਸਾਹਿਬ ਜੀ ਦੇ ਜਿਨ੍ਹਾਂ ਨੇ ਪਿੱਛਾ ਕੀਤਾ ਤਿੰਨ ਠੱਗਾਂ ਦੀ ਸਾਖੀ। ਚਲੋ ਜੀ, ਹੁਣ ਜਿਹੜੇ ਗੁਰੂ ਘਰ ਦੇ ਵਿੱਚ ਆਪਾਂ ਰੁਕੇ ਹਾਂ, ਉੱਥੇ ਤੁਹਾਨੂੰ ਲੈ ਕੇ ਚੱਲਦੇ ਹਾਂ। ਇੱਕੋ ਹੀ ਕਮੇਟੀ ਦੇ ਅੰਡਰ ਨੇ ਜੀ ਦੋਨੇ ਗੁਰੂ ਘਰ। ਉੱਧਰ ਗਏ ਸੀ ਪਹਿਲਾਂ ਆਪਾਂ ਦਰਸ਼ਨ ਕਰਨ, ਥੱਲੋਂ ਨਰਮਦਾ ਨਦੀ ਦੇਖ ਕੇ ਆਏ ਆ, ਤੇ ਹੁਣ ਆਪਾਂ ਗੁਰਦੁਆਰਾ ਗਵਾਰੀ ਘਾਟ ਚੱਲਦੇ ਹਾਂ ਜੀ। ਇਸ ਘਾਟ ਦਾ ਨਾਮ ਆ ਗਵਾਰੀ ਘਾਟ। ਆਹ ਦੇਖੋ, ਬਹੁਤ ਸੋਹਣਾ ਬਣਿਆ ਹੋਇਆ, ਰਿਹਾਇਸ਼ ਦਾ ਪ੍ਰਬੰਧ ਵੀ ਆ, ਵੱਡੇ ਵੱਡੇ ਹਾਲ ਵੀ ਨੇ। ਦੂਜੀ ਵਾਰੀ ਮੈਂ ਇਹ ਥਾਂ ਦੇ ਉੱਤੇ ਆਇਆ, ਜੀ ਬਹੁਤ ਲੱਗਦਾ ਇੱਥੇ। ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਖੜ ਕੇ ਵੀ ਨਰਮਦਾ ਨਦੀ ਦਾ ਕਿੰਨਾ ਸੋਹਣਾ ਵਿਊ ਆਉਂਦਾ। ਤੇ ਇੱਧਰਲੇ ਪਾਸੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਗਵਾਰੀ ਘਾਟ, ਉੱਪਰ ਲਿਖਿਆ ਹੋਇਆ। ਪਿੰਡ ਦਾ ਨਾਮ ਹੈਗਾ ਜੀ ਮੰਗੇਲੀ। ਜਬਲਪੁਰ ਜੇ ਆਪਾਂ ਮੇਨ ਸ਼ਹਿਰ ਦੀ ਗੱਲ ਕਰੀਏ ਤਾਂ ਉੱਥੋਂ ਇਹ ਬਾਰਾਂ ਕੁ ਕਿਲੋਮੀਟਰ ਦੂਰ ਪੈ ਜਾਂਦਾ ਜੀ। ਰਾਤ ਆਪਾਂ ਸਾਰਾ ਜਬਲਪੁਰ ਸ਼ਹਿਰ ਕ੍ਰਾਸ ਕਰਕੇ ਫਿਰ ਇੱਥੇ ਪਹੁੰਚੇ ਹਾਂ। ਪ੍ਰਸ਼ਾਦੇ ਪਾਣੀ ਦਾ ਇੱਥੇ ਇੰਤਜ਼ਾਮ ਹੈਗਾ ਸੰਗਤਾਂ ਵਾਸਤੇ, ਵਧੀਆ ਵੱਡੇ ਵੱਡੇ ਹਾਲ ਵੀ ਬਣੇ ਹੋਏ ਨੇ। ਜਦੋਂ ਹਜ਼ੂਰ ਸਾਹਿਬ ਨੂੰ ਯਾਤਰਾ ਚੱਲਦੀ ਆ ਜਾਂ ਰੀਠਾ ਸਾਹਿਬ ਨਾਨਕ ਮਤੇ ਵਾਲੇ ਸਾਹਿਬ ਵਾਲੇ ਪਾਸਿਓਂ ਜਾਂਦੇ ਨੇ ਨਾ ਹਜ਼ੂਰ ਸਾਹਿਬ ਨੂੰ, ਤਾਂ ਇਹ ਥਾਂ ਦੇ ਉੱਤੇ ਸੰਗਤਾਂ ਰੁਕ ਕੇ ਜਾਂਦੀਆਂ ਨੇ। ਪਹਿਲੀ ਵਾਰੀ ਮੈਂ ਉਦੋਂ ਹੀ ਆਇਆ ਸੀ ਇੱਥੇ, ਜਦੋਂ ਮੈਂ ਹਜ਼ੂਰ ਸਾਹਿਬ ਦੀ ਯਾਤਰਾ ਤੇ ਸੀ ਨਾ ਬੱਸਾਂ ਦੇ ਪੰਜਾਬ ਦੀਆਂ ਸੰਗਤਾਂ ਨਾਲ, ਪਹਿਲੀ ਵਾਰੀ ਮੈਂ ਉਦੋਂ ਆਇਆ ਸੀ ਇੱਥੇ।
ਗੁਰਦੁਆਰਾ ਸਾਹਿਬ ਦੀ, ਦਰਬਾਰ ਸਾਹਿਬ ਦੀ ਮੈਂ ਪਰਿਕਰਮਾ ਕਰ ਰਹੇ ਹਾਂ ਬਾਹਰਲੇ ਪਾਸਿਓਂ। ਜਦੋਂ ਅਸੀਂ ਆਏ ਸੀ ਨਾ ਬੱਸਾਂ ਦੇ ਇੱਥੇ, ਤਾਂ ਚਾਰ ਬੱਸਾਂ ਸੀ ਤੇ ਬਵੰਜਾ ਸਵਾਰੀਆਂ ਹੁੰਦੀਆਂ ਨੇ, ਪੰਜ ਚਾਰ ਐਕਸਟਰਾ ਹੀ ਹੁੰਦੀਆਂ ਸੀ। ਤੁਸੀਂ ਲਾਓ ਕਿੰਨੀ ਸੰਗਤ ਹੋਣੀ। ਤੇ ਆਹ ਥਾਂ ਦੇ ਉੱਤੇ ਅਸੀਂ ਆਪਦਾ ਆਸਣ ਲਾਇਆ ਹੋਇਆ ਸੀ, ਇੱਥੇ ਅਸੀਂ ਬਿਸਤਰਾ ਲਾ ਕੇ ਸੁੱਤੇ ਸੀ। ਸਾਰੀਆਂ ਸੰਗਤਾਂ, ਇਹ ਹਾਲ ਭਰਿਆ ਪਿਆ ਸੀ ਸਾਰਾ। ਤਾਂ ਕਿਉਂਕਿ ਅਸੀਂ ਸਾਨੂੰ ਕੈਮਰੇ ਕੂਮਰੇ ਚਾਰਜ ਕਰਨੇ ਪੈਂਦੇ ਨੇ ਨਾ, ਫਿਰ ਪਲੱਗ ਇੱਥੇ ਸਾਨੂੰ ਨੇੜੇ ਪੈਂਦਾ ਸੀ। ਆਹ ਥਾਂ ਦੇ ਉੱਤੇ ਅਸੀਂ ਆਪਦਾ ਬਿਸਤਰਾ ਲਾਇਆ ਸੀ। ਇੱਧਰਲੇ ਪਾਸੇ ਦਰਬਾਰ ਸਾਹਿਬ ਮਹਾਰਾਜ ਦਾ ਪ੍ਰਕਾਸ਼। ਤੇ ਇੱਕ ਵਾਰੀ ਤੁਹਾਨੂੰ ਮੈਂ ਪਿੱਛੋਂ ਦਰਸ਼ਨ ਕਰਵਾ ਦਾਂ ਵੀ ਕਿੰਨੀ ਖੁੱਲ੍ਹੀ ਥਾਂ, ਕਿਉਂਕਿ ਜਦੋਂ ਸੰਗਤਾਂ ਇੱਥੇ ਆਉਂਦੀਆਂ ਨੇ ਵੱਡੇ ਮਤਲਬ ਹੈ ਨਾ, ਤਾਂ ਉਦੋਂ ਉਹਨਾਂ ਕੋਲ ਟਰੱਕ ਵੀ ਹੋ ਸਕਦੇ ਨੇ, ਕਾਰਾਂ ਵੀ ਹੋ ਸਕਦੀਆਂ ਨੇ, ਬੱਸਾਂ ਵੀ ਹੋ ਸਕਦੀਆਂ ਨੇ। ਤਾਂ ਇੱਥੇ ਦੇਖੋ ਯਾਰ, ਪਾਰਕਿੰਗ ਨੂੰ ਕਿੰਨਾ ਖੁੱਲ੍ਹਾ ਪ੍ਰਬੰਧ ਆ, ਸਿੱਧੀ ਗੱਡੀ ਇੱਥੋਂ ਅੰਦਰ ਵੀ ਚੜ੍ਹ ਜਾਂਦੀ ਹੈ ਕਿ ਤੁਸੀਂ ਗੱਡੀ ਅੰਦਰ ਲੈ ਕੇ ਜਾਣੀ ਹੈ। ਬੱਸਾਂ ਨੂੰ ਤਾਂ ਇੱਥੇ ਹੀ ਖੜ੍ਹਨਾ ਪੈਂਦਾ ਆਹ ਥਾਂ ਦੇ ਉੱਤੇ। ਉਹ ਦੂਰ ਤੱਕ ਪਾਰਕਿੰਗ ਬਣੀ ਹੋਈ ਆ, ਬਹੁਤ ਖੁੱਲ੍ਹਾ ਸਥਾਨ ਬਣਿਆ ਹੋਇਆ। ਐਡੀ ਐਡੀਆਂ ਥਾਵਾਂ ਲੈਣੀਆਂ ਵੀ ਬਾਹਰਲੀਆਂ ਸਟੇਟਾਂ ਦੇ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ, ਉਹ ਵੀ ਗੁਰੂ ਘਰ ਵਾਸਤੇ। ਇੱਧਰ ਵੀ ਸਾਹਮਣੇ ਮਹਾਰਾਜ ਦਾ ਪ੍ਰਕਾਸ਼ ਹੈ ਜੀ, ਵਾਹਿਗੁਰੂ। ਇੱਧਰ ਸਾਹਮਣੇ ਬੋਰਡ ਲੱਗਿਆ ਹੋਇਆ ਵੀ ਭਾਰਤ ਦੀ ਆਜ਼ਾਦੀ ਦੇ ਵਿੱਚ ਕਿੰਨੇ ਸਿੱਖਾਂ ਨੂੰ ਕਿਹੜੀਆਂ-ਕਿਹੜੀਆਂ ਸਜ਼ਾਵਾਂ ਮਿਲੀਆਂ ਨੇ। ਮਤਲਬ ਟੋਟਲ ਭਾਰਤ ਦੀ ਆਜ਼ਾਦੀ ਦੇ ਵਿੱਚ ਟੋਟਲ ਫਾਂਸੀ ਜਿਹੜੀ ਮਿਲੀ ਆ, ਉਹ ਇੱਕ ਸੌ ਇੱਕੀ ਲੋਕਾਂ ਨੂੰ ਮਿਲੀ ਆ, ਉਹਦੇ ਵਿੱਚੋਂ ਤਰਾਨਵੇਂ ਸਿੱਖ ਸੀ। ਛੱਬੀ ਸੌ ਛਿਆਲੀ ਲੋਕਾਂ ਨੂੰ ਉਮਰ ਕੈਦ ਮਿਲੀ ਆ, ਉਹਦੇ ਵਿੱਚੋਂ ਇੱਕੀ ਸੌ ਸੰਤਾਲੀ ਸਿੱਖ ਸੀ। ਤੇਰ੍ਹਾਂ ਸੌ ਲੋਕਾਂ ਦੀ ਮਤਲਬ ਸ਼ਹੀਦ ਹੋਏ ਨੇ ਜਲ੍ਹਿਆਂ ਵਾਲੇ ਬਾਗ ਦੇ ਵਿੱਚ, ਉੱਥੇ ਸੱਤ ਸੌ ਨੜਿਨਵੇਂ ਸਿੱਖ ਸੀ। ਬਜਬਜ ਘਾਟ, ਕਾਮਾਗਾਟਾ ਮਾਰੂ ਜਹਾਜ਼ ਦੀ ਜਿਹੜੀ ਘਟਨਾ, ਉੱਥੇ ਇੱਕ ਸੌ ਤੇਰ੍ਹਾਂ ਟੋਟਲ ਸ਼ਹੀਦ ਹੋਏ ਨੇ ਅਤੇ ਉਹਦੇ ਵਿੱਚ ਕਿਹਾ ਜਾਂਦਾ ਸਤਾਹਠ ਸਿੱਖ ਸੀ। ਕੂਕਾ ਲਹਿਰ ਦੇ ਵਿੱਚ ਇਕਾਨਵੇਂ ਦੇ ਇਕਾਨਵੇਂ ਸਿੱਖ ਸੀ। ਅਕਾਲੀ ਲਹਿਰ ਦੇ ਵਿੱਚ ਪੰਜ ਸੌ ਦੇ ਪੰਜ ਸੌ ਸਿੱਖ ਸ਼ਹੀਦ ਹੋਏ ਸੀ। ਅਤੇ ਆਹ ਦੇਖੋ, ਆਜ਼ਾਦ ਹਿੰਦ ਫੌਜ ਜਿਹੜੇ ਸੁਭਾਸ਼ ਚੰਦਰ ਬੋਸ ਨੇ ਬਣਾਈ ਸੀ, ਇਹਦੇ ਵਿੱਚ ਟੋਟਲ ਬਿਆਲੀ ਹਜ਼ਾਰ ਬੰਦੇ ਸੀ ਅਤੇ ਉਹਦੇ ਵਿੱਚੋਂ ਅਠਾਈ ਹਜ਼ਾਰ ਜਿਹੜੇ ਫੌਜੀ ਸੀ ਉਹ ਸਿੱਖ ਸੀ। ਠੀਕ ਆ। ਇਹ ਜੋ ਦਰਬਾਰ ਸਾਹਿਬ ਦੀ ਪਰਿਕਰਮਾ ਕਰ ਰਹੇ ਨਾ, ਤਾਂ ਉੱਥੇ ਬਹੁਤ ਜ਼ਿਆਦਾ ਬੋਰਡ ਲੱਗੇ ਹੋਏ ਨੇ, ਗੁਰਬਾਣੀ ਦੇ ਬੋਰਡ ਵੀ ਲੱਗੇ ਹੋਏ ਨੇ। ਜਿਹੜੀਆਂ ਡਿਫਰੈਂਟ ਚੀਜ਼ਾਂ ਨੇ, ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਉਹ ਜਿਵੇਂ ਇੱਧਰਲੇ ਪਾਸੋਂ ਗੁਰੂ ਨਾਨਕ ਸਾਹਿਬ ਜੀ ਦੇ ਕਿਹੜੇ ਕਿਹੜੇ ਦੇਸ਼ਾਂ ਦੇ ਵਿੱਚ ਕੀ ਕੀ ਗੁਰੂ ਨਾਨਕ ਸਾਹਿਬ ਜੀ ਨੂੰ ਕਿਹਾ ਜਾਂਦਾ। ਨਾ ਨਾ ਸ਼੍ਰੀਲੰਕਾ ਦੇ ਵਿੱਚ ਨਾਨਕ ਚਾਰਿਆ ਕਹਿ ਕੇ ਬੁਲਾਇਆ ਜਾਂਦਾ, ਸਿੰਧ ਪਾਕਿਸਤਾਨ ਦੇ ਵਿੱਚ ਗੁਰੂ ਬਾਬਾ, ਬਗਦਾਦ ਦੇ ਵਿੱਚ ਨਾਨਕ ਪੀਰ, ਮੱਕਾ ਦੇ ਵਿੱਚ ਵਾਲੀ ਦੇ ਵਾਲੀਏ ਹਿੰਦ, ਗੁਰੂ ਰਿੰਪੋ ਜੀ ਭੂਟਾਨ ਸਿੱਕਿਮ, ਇਹਦਾ ਆਪਾਂ ਨੂੰ ਪਤਾ। ਮਿਸਰ ਦੇ ਵਿੱਚ ਨਾਨਕ ਵਲੀ, ਨੇਪਾਲ ਦੇ ਵਿੱਚ ਨਾਨਕ ਰਿਸ਼ੀ, ਰੂਸ 'ਚ ਵੀ ਗੁਰੂ ਨਾਨਕ ਸਾਹਿਬ ਜੀ ਨਾਨਕ ਕਦਮ ਦਰ ਬੁਲਾਉਂਦੇ ਨੇ। ਅਸਲ ਦੇ ਵਿੱਚ ਨਾ ਆਹ ਦੇਖੋ, ਤਿੱਬਤ 'ਚ ਨਾਨਕ ਲਾਮਾ, ਮਜ਼ਾਰ ਸ਼ਰੀਫ 'ਚ ਪੀਰ ਬਾਲਾਗਦਾਨ, ਬਾਬਾ ਨਾਨਕ ਇਰਾਕ ਦੇ ਵਿੱਚ, ਚੀਨ ਦੇ ਵਿੱਚ ਬਾਬਾ ਫੋਸਾ। ਅਸਲ ਦੇ ਵਿੱਚ ਨਾ ਅੱਜ ਦੀ ਡੇਟ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਫੋਲੋ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਦੇਸ਼ਾਂ ਦੇ ਵਿੱਚ ਬਹੁਤ ਮਤਲਬ ਵੀ ਮਾਈਨਰ ਗਿਣਤੀ ਆ ਉਹਨਾਂ ਦੀ, ਤੇ ਜਾਣਦੇ ਵੀ ਹੋਣਗੇ ਗੁਰੂ ਨਾਨਕ ਸਾਹਿਬ ਜੀ ਨੂੰ, ਪਰ ਉਹਨਾਂ ਲੋਕਾਂ ਨੂੰ ਲੱਭਣਾ ਇੰਪੋਸੀਬਲ ਆ। ਜਿਵੇਂ ਆਪਾਂ ਉੜੀਸਾ ਦੇ ਵਿੱਚ ਗਏ ਹਾਂ ਤਾਂ ਉੱਥੇ ਬਰੰਚੀਪੁਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੇ ਨਿਸ਼ਾਨੀਆਂ ਉਹ ਪਰਿਵਾਰ ਸਾਂਭੀ ਬੈਠਾ ਸੀ, ਉਹ ਪਰ ਆਪਣੇ ਇੰਡੀਆ ਦੇਸ਼ ਦੇ ਵਿੱਚ ਆਪਾਂ ਨੂੰ ਲੱਭ ਗਿਆ। ਹੁਣ ਕੀ ਪਤਾ ਇਹਨਾਂ ਦੇਸ਼ਾਂ ਦੇ ਵਿੱਚ ਕਿਹੜੇ ਲੋਕਾਂ ਕੋਲ ਗੁਰੂ ਨਾਨਕ ਸਾਹਿਬ ਜੀ ਦੀਆਂ ਕੋਈ ਨਿਸ਼ਾਨੀਆਂ ਹੋਣ, ਪਰ ਇਹਨਾਂ ਨੂੰ ਲੱਭਾਂਗੇ ਕਿਵੇਂ? ਮੱਕਾ ਮਦੀਨਾ ਵਾਲੇ ਪਾਸੇ ਤਾਂ, ਮੱਕਾ ਤਾਂ ਪਹਿਲਾਂ ਐਂਟਰੀ ਨਹੀਂ ਹੁੰਦੀ ਸੀ ਕਿਸੇ ਦੀ ਪੰਜ ਸਾਲ ਪਹਿਲਾਂ, ਛੇ ਸਾਲ ਪਹਿਲਾਂ। ਇੱਧਰਲੇ ਪਾਸੇ ਹੁਣ ਮੱਕਾ ਨਹੀਂ, ਮਦੀਨਾ 'ਚ ਐਂਟਰੀ ਖੋਲ੍ਹਤੀ, ਮੱਕੇ ਤਾਂ ਜਾ ਨਹੀਂ ਸਕਦੇ, ਪਤਾ ਨਹੀਂ ਦੋਨਾਂ 'ਚ ਇੱਕ 'ਚ ਨਹੀਂ ਜਾ ਸਕਦੇ, ਇੱਕ ਦੀ ਐਂਟਰੀ ਖੋਲ੍ਹਤੀ ਪੰਜ ਕੁ ਸਾਲ ਪਹਿਲਾਂ ਦੀ। ਤਾਂ ਐਵੇਂ ਇਹਨਾਂ ਥਾਵਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀਆਂ ਨਿਸ਼ਾਨੀਆਂ ਲੱਭਣੀਆਂ ਬਹੁਤ ਔਖੀਆਂ ਨੇ। ਤੇ ਜਦੋਂ ਕਿਤੇ ਵੀ ਮੈਂ ਜਾਂਦਾ ਨਾ, ਤਾਂ ਮੈਂ ਆਹ ਨਕਸ਼ਾ ਜ਼ਰੂਰ ਦੇਖਦਾ ਹੁੰਦਾ, ਜਿੱਥੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਆਪਦੀਆਂ ਉਦਾਸੀਆਂ ਵੇਲੇ ਗਏ ਨੇ। ਇਹ ਨਕਸ਼ਾ ਕੋਈ ਕਲੀਅਰ ਨਹੀਂ ਹੈਗਾ, ਕਿਉਂਕਿ ਜਦੋਂ ਇਹਦਾ ਪ੍ਰਿੰਟ ਕਢਾਇਆ ਨਾ, ਤਾਂ ਪ੍ਰਿੰਟ ਦੇ ਵਿੱਚ ਸਾਰੇ ਫਿਰ ਇਹਦੇ ਜਿਹੜੇ ਅੱਖਰ ਨੇ ਉਹ ਧੁੰਦਲੇ ਹੋ ਗਏ। ਫਿਲਹਾਲ ਆਹ ਥਾਂ ਦੇ ਉੱਤੇ ਆਪਾਂ ਹੈਗੇ ਹਾਂ ਜੀ ਜਬਲਪੁਰ। ਆਹ ਕੋਟ ਲਖਪਤ ਆ ਗਿਆ, ਜਿੱਥੋਂ ਗੁਰੂ ਨਾਨਕ ਸਾਹਿਬ ਜੀ ਗਏ ਸੀ ਜਹਾਜ਼ ਲੈ ਕੇ, ਸਮੁੰਦਰੀ ਜਹਾਜ਼। ਇੱਧਰਲੇ ਪਾਸੇ ਭਗਤ ਸੈਣ, ਭਗਤ ਪੀਪਾ ਜੀ, ਭਗਤ ਸਧਨਾ ਜੀ, ਭਗਤ ਕਬੀਰ ਜੀ, ਭਗਤ ਸੂਰਦਾਸ ਜੀ, ਭਗਤ ਰਾਮਾਨੰਦ ਜੀ, ਭਗਤ ਪਰਮਾਨੰਦ ਜੀ, ਭਗਤ ਨਾਮਦੇਵ ਜੀ, ਭਗਤ ਰਵਿਦਾਸ ਜੀ, ਭਗਤ ਤ੍ਰਿਲੋਚਨ ਜੀ, ਭਗਤ ਫਰੀਦ ਜੀ। ਇਹਨਾਂ ਪੰਦਰਾਂ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਜੀ। ਤੇ ਚਾਰ ਨਾਮ ਇੱਧਰਲੇ ਪਾਸੇ ਨੇ ਜੀ, ਭਗਤ ਜੈਦੇਵ ਜੀ, ਭਗਤ ਭੀਖਣ ਜੀ, ਭਗਤ ਧੰਨਾ ਜੀ, ਭਗਤ ਬੇਨੀ ਜੀ। ਭਗਤ ਧੰਨਾ ਜੀ ਦੇ ਸਥਾਨ ਤੇ ਗਏ ਹੋਏ ਆ, ਬਾਬਾ ਫਰੀਦ ਜੀ ਦੀ ਥਾਂ ਤੇ ਗਏ ਹੋਏ ਆ, ਭਗਤ ਰਵਿਦਾਸ ਜੀ, ਗੁਰੂ ਰਵਿਦਾਸ ਜੀ ਦੀ ਥਾਂ ਤੇ ਗਏ ਹੋਏ ਆ, ਭਗਤ ਨਾਮਦੇਵ ਜੀ ਦੀ ਥਾਂ ਤੇ ਗਏ ਹੋਏ ਆ, ਭਗਤ ਕਬੀਰ ਜੀ ਦੀ ਥਾਂ ਤੇ ਗਏ ਹੋਏ ਆ। ਬਾਕੀ ਭਗਤਾਂ ਬਾਰੇ ਮੇਰੇ ਕੋਲ ਉਨੀ ਇਨਫੋਰਮੇਸ਼ਨ ਹੈ ਨਹੀਂ, ਨਹੀਂ ਮੈਂ ਜ਼ਰੂਰ ਜਾਣ ਦੀ ਕੋਸ਼ਿਸ਼ ਕਰਦਾ। ਦੁਪਹਿਰ ਦਾ ਸਵਾ ਗਿਆਰਾਂ ਵਜੇ ਦਾ ਟਾਈਮ ਹੋ ਗਿਆ। ਜਿਹੜੇ ਹਾਲ ਦੇ ਵਿੱਚ ਅਸੀਂ ਰੁਕੇ ਸੀ ਉਸ ਹਾਲ ਦੇ ਵਿੱਚ ਮੈਂ ਆ ਗਿਆ। ਅਸਲ ਦੇ ਵਿੱਚ ਇੱਥੇ ਜਿਹੜੇ ਰੂਮ ਨੇ ਨਾ, ਉਹ ਸੰਗਤਾਂ ਵਾਸਤੇ ਨੇ, ਮਤਲਬ ਫੈਮਿਲੀ ਵਾਸਤੇ ਕਹਿ ਲਓ, ਜਾਂ ਚਾਰ ਜਾਂ ਪੰਜ ਬੰਦੇ ਆਉਣ ਉਹਨਾਂ ਵਾਸਤੇ ਨੇ। ਹੁਣ ਇਕੱਲੇ ਬੰਦੇ ਨੂੰ ਜੋ ਰੂਮ ਦੇ ਦੇਣ, ਫਿਰ ਪਿੱਛੋਂ ਕੋਈ ਫੈਮਿਲੀ ਆ ਜੇ, ਫਿਰ ਉਹਨਾਂ ਵਾਸਤੇ ਉਹ ਦਿੱਕਤ ਹੋ ਜਾਂਦੀ ਆ। ਇਕੱਲੇ ਬੰਦੇ ਨੂੰ ਸਾਰੇ ਕਿਤੇ ਪ੍ਰੋਬਲਮ ਆਉਂਦੀ ਆ, ਚਾਹੇ ਕੈਂਪਿੰਗ ਕਰਨੀ ਆ, ਚਾਹੇ ਹੋਟਲ ਲੈਣਾ ਹੈ ਨਾ, ਚਾਹੇ ਰੂਮ ਲੈਣਾ ਗੁਰੂ ਘਰ ਦੇ ਵਿੱਚ, ਤਾਂ ਦੋ ਬੰਦੇ ਹੋਣ ਜਾਂ ਤਿੰਨ ਹੋਣ, ਉਹਦੇ ਨਾਲ ਰਹਿਣ ਕਰਨ ਦਾ ਤੁਹਾਨੂੰ ਹੀਲਾ ਵਸੀਲਾ ਬਹੁਤ ਛੇਤੀ ਹੋ ਜਾਂਦਾ। ਤੇ ਹੁਣ ਦੁਪਹਿਰ ਦਾ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋਇਆ, ਮੈਨੂੰ ਐ ਵੀ ਸਾਰਾ ਦਿਨ ਆਪਣੇ ਕੋਲ ਪਿਆ ਹਜੇ ਹੈ ਨਾ। ਹੁਣ ਮੇਰੀ ਸਲਾਹ ਵੀ ਇੱਥੋਂ ਸਮਾਨ ਪੈਕ ਕਰੀਏ ਤੇ ਆਪਾਂ ਹੌਲੀ ਹੌਲੀ ਗਾਂਹ ਨੂੰ ਵਧੀਏ।
ਕਿਉਂਕਿ ਰਾਤ ਨੂੰ ਯਾਰ ਦਸ ਵਜੇ ਤੱਕ ਅੱਠ ਨੌ ਘੰਟੇ ਮੇਰੇ ਕੋਲ ਪਏ ਨੇ, ਕੋਈ ਕੰਮ ਹੋਰ ਮੇਰੇ ਕੋਲ ਇੱਥੇ ਹੈ ਨਹੀਂ। ਤੇ ਹੁਣ ਆਪਾਂ ਇੱਥੋਂ ਸਮਾਨ ਪੈਕ ਕਰਦੇ, ਘੰਟੇ ਡੇਢ ਤੱਕ ਸਮਾਨ ਪੈਕ ਕਰਕੇ ਦੋ ਵਜੇ ਇੱਥੋਂ ਨਿਕਲ ਜਾਂਗੇ ਪ੍ਰਸ਼ਾਦਾ ਪਾਣੀ ਛਕ ਕੇ। ਫਿਰ ਚਾਰ ਪੰਜ ਘੰਟੇ ਜਿੱਥੇ ਤੱਕ ਵੀ ਸਫ਼ਰ ਹੋਇਆ ਆਪਾਂ ਸਫ਼ਰ ਕਰਾਂਗੇ। ਫਿਰ ਹੌਲੀ ਹੌਲੀ ਆਪਾਂ ਕਾਨਪੁਰ ਵਾਲੇ ਪਾਸੇ ਇੱਕ ਫੈਮਿਲੀ ਨਾਲ ਸਾਡੀ ਗੱਲ ਹੋਈ ਆ, ਉਹ ਫੈਮਿਲੀ ਨਾਲ ਤੁਸੀਂ ਪਹਿਲਾਂ ਵੀ ਜਾਣਦੇ ਹੋ ਤੇ ਉਹਨਾਂ ਕੋਲ ਅਸੀਂ ਦੁਬਾਰੇ ਚੱਲੇ ਆ। ਉੱਥੇ ਰੁਕ ਕੇ ਫਿਰ ਇੱਕ ਫੈਮਿਲੀ ਹੋਰ ਆ ਜੀ ਅੱਗੇ ਲਖਨਊ 'ਚ, ਉਹਨਾਂ ਕੋਲ ਜਾਵਾਂਗੇ। ਉਸ ਤੋਂ ਬਾਅਦ ਫਿਰ ਇੱਕ ਫੈਮਿਲੀ ਹੋਰ ਆ ਜੀ ਅੱਗੇ ਦਿੱਲੀ ਦੇ ਵਿੱਚ, ਉੱਥੇ ਜਾਵਾਂਗੇ। ਉਸ ਤੋਂ ਗਾਂਹ ਫਿਰ ਮੇਰੀ ਆਪਦੀ ਫੈਮਿਲੀ ਆ। ਤੇ ਇੱਥੋਂ ਆਪਾਂ ਕਾਨਪੁਰ ਵਾਲੇ ਪਾਸੇ ਨੂੰ ਚੱਲਦੇ ਹਾਂ। ਗੁਰਦੁਆਰਾ ਸਾਹਿਬ ਦੇ ਵਿੱਚ ਨਾ ਇਧਰਲੇ ਪਾਸੇ ਮਾਤਾ ਬੈਠੀ ਆ ਤੇ ਮਾਤਾ ਨੂੰ ਘੱਟੋ ਘੱਟ ਬੱਤੀ ਸਾਲ ਹੋ ਗਏ ਇੱਥੇ ਹੀ ਰਹਿੰਦੀ ਆ ਮਾਤਾ। ਤੇ ਗੁਰੂ ਘਰ ਵਾਲੇ ਪ੍ਰਸ਼ਾਦਾ ਪਾਣੀ ਦੇ ਦਿੰਦੇ ਨੇ, ਕੱਪੜਾ ਲੀੜਾ ਦੇ ਦਿੰਦੇ ਨੇ, ਪਰ ਕੋਈ ਘਰ-ਬਾਰ ਜੇ ਕਹੀਏ ਮਾਤਾ ਦਾ ਕੋਈ ਨਹੀਂ ਹੈਗਾ। ਪਿਛਲੇ ਬੱਤੀ ਸਾਲਾਂ ਤੋਂ ਇੱਥੇ ਹੀ। ਹੁਣ ਇਹ ਬਾਈ ਸੇਵਾਦਾਰ ਇਹਨੂੰ ਪ੍ਰਸ਼ਾਦਾ ਦੇ ਕੇ ਗਏ ਨੇ। ਮੈਂ ਸੇਵਾਦਾਰ ਨੂੰ ਪੁੱਛਿਆ, ਮੈਂ ਕਿਹਾ ਬਾਈ ਮੈਂਟਲੀ ਪ੍ਰੋਬਲਮ ਆ ਜਾਂ ਕਿਵੇਂ ਆ? ਉਹ ਕਹਿੰਦਾ ਠੀਕ ਆ, ਪਰ ਮੇਰੇ ਇਕੱਲੇ ਨਾਲ ਹੀ ਗੱਲ ਕਰਦੀ ਹੈ, ਕਿਸੇ ਹੋਰ ਨਾਲ ਗੱਲ ਨਹੀਂ ਕਰਦੀ। ਤੇ ਪਿਛਲੇ ਬੱਤੀ ਸਾਲਾਂ ਤੋਂ ਇੱਥੇ ਹੀ ਆ ਇਹ।
ਸੰਗਤਾਂ ਇਸ ਗੁਰੂ ਘਰ ਦੇ ਵਿੱਚ ਆਉਂਦੀਆਂ ਨੇ ਦਰਸ਼ਨ ਕਰਨ ਵਾਸਤੇ, ਮੱਥਾ ਟੇਕਣ ਵਾਸਤੇ। ਰਾਤ ਵੀ ਪੰਜਾਬ ਦੀ ਗੱਡੀ ਆਈ ਹੋਈ ਸੀ ਪੀ ਬੀ ਜ਼ੀਰੋ ਪੰਜ। ਉਸ ਤੋਂ ਪਹਿਲਾਂ ਜਿੱਦੇ ਮੈਂ ਆਇਆ ਉਦੋਂ ਇੱਕ ਦਿਨ ਪਹਿਲਾਂ ਸੰਗਰੂਰ ਤੋਂ ਬੰਦੇ ਆਏ ਹੋਏ ਸੀ। ਤਾਂ ਇੱਥੇ ਆਉਂਦੇ ਰਹਿੰਦੇ ਨੇ, ਪਤਾ ਇਹਨਾਂ ਨੂੰ ਵੀ ਸਰਾਂ ਦਾ ਇੰਤਜ਼ਾਮ ਹੋਣਾ ਜ਼ਰੂਰੀ ਆ, ਕਿਉਂਕਿ ਸੰਗਤਾਂ ਆਉਂਦੀਆਂ ਨੇ। ਜੇ ਤੁਸੀਂ ਇੱਥੇ ਨੇੜੇ ਤੇੜੇ ਕੋਈ ਵੀ ਗੁਰਦੁਆਰਾ ਸਾਹਿਬ ਕੱਢਣਾ ਜਬਲਪੁਰ ਦੇ ਵਿੱਚ, ਤਾਂ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ ਗਵਾਰੀ ਘਾਟ ਹੀ ਆਉਂਦਾ। ਇਹਦੀ ਬਿਲਡਿੰਗ ਵੀ ਤੇ ਰਿਹਾਇਸ਼ ਦਾ ਪ੍ਰਬੰਧ ਵੀ। ਖਾਸ ਕਰਕੇ ਜਿਹੜੇ ਯਾਤਰਾ ਕਰਨ ਆਉਂਦੇ ਨੇ ਲੋਕ, ਉਹਨਾਂ ਨੂੰ ਜ਼ਿਆਦਾ ਵਧੀਆ ਲੱਗਦਾ ਇੱਥੇ ਆ ਕੇ। ਪਿੰਡ ਦਾ ਨਾਮ ਹੈਗਾ ਜੀ ਮੰਗੋਲੀ। ਹੁਣ ਆਪਾਂ ਚੱਲ ਪਏ ਆ ਜੀ, ਜਿੱਥੇ ਵੀ ਆਪਾਂ ਨੂੰ ਹਨੇਰਾ ਪੈ ਗਿਆ ਆਪਾਂ ਉੱਥੇ ਰੁਕਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਨਪੁਰ ਵਾਲੇ ਪਾਸੇ ਨੂੰ ਜਾਣਾ ਤੇ ਕਾਨਪੁਰ ਤਾਂ ਮੈਂ ਅੱਜ ਪਹੁੰਚ ਨਹੀਂ ਸਕਦਾ। ਜਾਂਦਾ ਹੋਇਆ ਮੈਂ ਝਾਂਸੀ ਵੀ ਹੋ ਕੇ ਜਾ ਸਕਦਾ, ਪਰ ਝਾਂਸੀ ਵੀ ਆਪਾਂ ਪਹਿਲਾਂ ਦੇਖ ਰੱਖਿਆ, ਛੱਡਿਆ ਹੀ ਕੁਛ ਨਹੀਂ। ਹੁਣ ਤਾਂ ਆਪਾਂ ਸਭ ਦੇਖ ਰੱਖਿਆ, ਹੁਣ ਤਾਂ ਮੈਨੂੰ ਲੱਗਦਾ ਇੰਡੀਆ ਹੀ ਛੱਡਣਾ ਪਊਗਾ ਆਪਾਂ ਨੂੰ। ਪਰ ਇੰਡੀਆ ਬਹੁਤ ਵੱਡਾ ਯਾਰ, ਬਹੁਤ ਕੁਝ ਦੇਖਣ ਵਾਲਾ ਪਿਆ ਹਜੇ। ਜੇ ਨਵੇਂ ਨਵੇਂ ਤਰੀਕੇ ਨਾਲ ਵੀ ਦੇਖਣ ਲੱਗਦੇ ਆ ਤਾਂ ਸਾਲ ਇੱਕ ਹੋਰ ਇੰਡੀਆ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨੇ ਦੇਖਣ ਵਾਲੀਆਂ। ਕਾਨਪੁਰ ਫਿਲਹਾਲ ਇੱਥੋਂ ਚਾਰ ਸੌ ਅੱਸੀ ਕਿਲੋਮੀਟਰ ਆ। ਡੇਢ ਵਜੇ ਦਾ ਟਾਈਮ ਹੋ ਗਿਆ, ਚਾਰ ਪੰਜ ਘੰਟੇ। ਮੈਂ ਕਿਹਾ ਕੱਲ੍ਹ ਨੂੰ ਲਗਾਤਾਰ ਚਲਾ ਕੇ ਮੈਂ ਕਾਨਪੁਰ ਤਾਂ ਪਹੁੰਚ ਨਹੀਂ ਸਕਦਾ। ਫਿਰ ਮੈਨੂੰ ਇਹ ਵੀ ਅੱਧਾ ਸਫ਼ਰ ਅੱਜ ਅੱਜ ਕੱਢ ਲੈਂਦੇ ਆ, ਅੱਧਾ ਸਫ਼ਰ ਕੱਲ੍ਹ ਨੂੰ ਕੱਢ ਲਾਂਗੇ। ਐਮਪੀ ਦੀ ਰਾਜਧਾਨੀ ਭੋਪਾਲ ਤਿੰਨ ਸੌ ਸੈਂਤੀ ਕਿਲੋਮੀਟਰ, ਝਾਂਸੀ ਚਾਰ ਸੌ ਛਿਹੱਤਰ ਕਿਲੋਮੀਟਰ। ਜਬਲਪੁਰ ਤੋਂ ਬਾਹਰੋਂ ਬਾਹਰ ਆਏ, ਕਹਿਣ ਨੂੰ ਜਬਲਪੁਰ ਆ ਜਾਂਦਾ, ਜਬਲਪੁਰ ਦਾ ਇੱਥੇ ਬੋਰਡ ਲੱਗਿਆ ਹੋਇਆ ਉੱਨੀ ਕਿਲੋਮੀਟਰ ਦਾ। ਤਿੰਨ ਚਾਰ ਕਿਲੋਮੀਟਰ ਆਪਾਂ ਆ ਵੀ ਗਏ ਆ। ਮਤਲਬ ਮੰਗੋਲੀ ਤੋਂ ਜੇ ਆਪਾਂ ਨਦੀ ਪਾਰ ਕਰਾਂਗੇ ਤਾਂ ਪਰਲੇ ਪਾਸੇ ਜਬਲਪੁਰ ਹੀ ਆ। ਹੁਣ ਯਾਰ ਆਪਾਂ ਉਹ ਰੋਡ ਤੇ ਜਾਣਾ ਥੱਲੇ ਵਾਲੇ ਤੇ। ਸੜਕਾਂ ਬਾਹਰੀਆਂ ਉਹ ਹੋਈਆਂ ਪਈਆਂ, ਟੁੱਟੀਆਂ ਭੱਜੀਆਂ ਪਈਆਂ ਨੇ, ਪਤਾ ਨਹੀਂ ਲੱਗ ਰਿਹਾ ਕਿੱਧਰ ਦੀ ਜਾਈਏ।
ਨਰਮਦਾ ਰਿਵਰ ਆਪਾਂ ਕ੍ਰਾਸ ਕਰ ਗਏ ਜੀ। ਜਾਂ ਤਾਂ ਉੱਥੋਂ ਮੈਂ ਕਿਸ਼ਤੀ ਦੇ ਵਿੱਚ ਮੋਟਰਸਾਈਕਲ ਧਰ ਲੈਂਦਾ ਜਾਂ ਪੰਜ ਸੱਤ ਕਿਲੋਮੀਟਰ ਉੱਪਰ ਦੀ ਵਲ ਕੇ ਜਾ ਵੜਦਾ। ਫਿਰ ਮੈਂ ਪੰਜ ਸੱਤ ਕਿਲੋਮੀਟਰ ਉੱਪਰ ਦੀ ਵਲ ਕੇ ਆ ਗਿਆ, ਵੱਡਾ ਹਾਈਵੇ ਆ। ਤੇ ਹੁਣ ਨਰਮਦਾ ਆਪਾਂ ਪਿੱਛੇ ਛੱਡਤੀ, ਹੁਣ ਆਪਾਂ ਨੂੰ ਦੁਬਾਰੇ ਨਰਮਦਾ ਨਦੀ ਨਹੀਂ ਮਿਲਣੀ। ਠੀਕ ਆ, ਝੰਜਟ ਮੁੱਕ ਗਿਆ ਇਹ ਵਾਲਾ। ਕਿਉਂਕਿ ਕਈ ਵਾਰ ਨਾ ਕਿਸ਼ਤੀਆਂ ਦੇ ਵਿੱਚ ਮੋਟਰਸਾਈਕਲ 'ਚ ਧਰਨ ਵਾਲਾ ਕੰਮ ਵੱਧ ਜਾਂਦਾ, ਐ ਨਹੀਂ ਪਤਾ ਉਹ ਵੀ ਮੇਰਾ ਸਮਾਨ ਖੁਲਾ ਲੈਂਦੇ ਵੀ ਸਮਾਨ ਖੋਲ ਫੇਰ ਚੜੂਗਾ ਮੋਟਰਸਾਈਕਲ। ਚਲੋ ਜੀ, ਇਹਨੂੰ ਵੀ ਪਿਲਾ ਦਈਏ ਤੇਲ। ਇੱਕ ਸੌ ਸੱਤ ਰੁਪਏ ਫੁੱਲ ਕਰ ਦੋ। ਇੱਧਰ ਸੜਕ ਮੁੜ ਗਈ ਜੀ ਸਤਨਾ ਵਾਲੇ ਪਾਸੇ ਨੂੰ। ਰਾਹ ਸਿੱਧਾ ਸਿੱਧਾ ਹੀ ਆ, ਸਵੇਰ ਦਾ ਆਪਾਂ ਵੱਡੇ ਹਾਈਵੇ ਤੇ ਆ ਰਹੇ ਆ। ਤੇ ਆ ਕੇ ਲਿਖਿਆ ਹੋਇਆ ਸਤਨਾ ਅੜਤਾਲੀ ਕਿਲੋਮੀਟਰ। ਵੈਸੇ ਮੇਨ ਆਪਣਾ ਕੰਮ ਸੀ ਕਾਨਪੁਰ ਪਹੁੰਚਣ ਦਾ। ਮੈਨੂੰ ਐ ਸੀ ਮੈਂ ਕੱਲ੍ਹ ਨੂੰ ਅਰਲੀ ਮਾਰਨਿੰਗ ਚੱਲ ਕੇ ਵੀ ਕਾਨਪੁਰ ਜਾ ਸਕਦਾ ਸੀ, ਪਰ ਕੱਲ੍ਹ ਨੂੰ ਮੈਂ ਤੰਗ ਬਹੁਤ ਹੁੰਦਾ, ਮਤਲਬ ਅੱਠ ਨੌ ਘੰਟੇ ਲਗਾਤਾਰ ਇਹ ਤੇ ਦਿਖਾ ਰਿਹਾ ਸੀ। ਮੈਂ ਦੋ ਤਿੰਨ ਘੰਟੇ ਰਾਹ 'ਚ ਖੜਦਾ ਵੀ ਤਾਂ ਬਾਰਾਂ ਤੇਰਾਂ ਘੰਟਿਆਂ ਦਾ ਸਫ਼ਰ ਹੋ ਜਾਣਾ ਸੀ, ਨਾਲੇ ਭਜਾਉਣਾ ਪੈਂਦਾ। ਹੁਣ ਅੱਜ ਮੈਨੂੰ ਕੋਈ ਕਾਹਲੀ ਨਹੀਂ, ਜਿੰਨਾ ਸਫ਼ਰ ਹੋ ਗਿਆ ਹੋ ਗਿਆ, ਤੇ ਉਹੀ ਆਪਾਂ ਕੱਲ੍ਹ ਨੂੰ ਵਿਹਲੇ ਹੋ ਜਾਂਗੇ। ਇੱਕ ਇੱਕ ਕਿਲੋਮੀਟਰ ਜਿਹੜਾ ਆਪਾਂ ਕੱਢ ਰਹੇ ਹਾਂ ਅੱਜ, ਉਹ ਕੱਲ੍ਹ ਜਿਹੜਾ ਮੈਂ ਸਫ਼ਰ ਕਰਨਾ ਉਹਦੇ ਵਿੱਚੋਂ ਘਟੀ ਜਾਂਦਾ। ਉਹ ਸਾਹਮਣੇ ਲਿਖਿਆ ਜੀ ਚਿੱਤਰਕੂਟ ਇੱਕ ਸੌ ਚੌਦਾਂ। ਚਿੱਤਰਕੂਟ ਵੀ ਆਪਾਂ ਘੁੰਮ ਸਕਦੇ ਹਾਂ, ਇੱਥੇ ਮੈਂ ਕਦੇ ਗਿਆ ਨਹੀਂ। ਪੰਨਾ ਇੱਕ ਸੌ ਤੇਰਾਂ, ਸਤਨਾ ਸੰਤਾਲੀ। ਗੂਗਲ ਮੈਪ ਕਹਿੰਦਾ ਇੱਥੋਂ ਦੀ ਹੋ ਜਾ। ਬਹੁਤ ਗੰਦ ਪਾਏ ਨੇ ਯਾਰ। ਇਹਦਾ ਵੱਡੇ ਵੱਡੇ ਹਾਈਵੇ 'ਚ ਹੀ ਠੀਕ ਆ ਬਸ, ਵੱਡੇ ਹਾਈਵੇ 'ਚ ਤੁਹਾਨੂੰ ਬੰਦਾ ਨਾ ਵੀ ਵਰਤੇ ਯਾਰ ਤਾਂ ਵੀ ਚੱਲ ਜਾਂਦਾ ਕੰਮ। ਗੱਲ ਤਾਂ ਛੋਟੇ ਦੀ ਆ। ਵੱਡੇ ਹਾਈਵੇ ਤੇ ਤਾਂ ਬੋਰਡ ਲੱਗੇ ਹੁੰਦੇ ਨੇ, ਕੋਈ ਨਾ ਕੋਈ ਬੰਦਾ ਰਾਹ ਦੱਸ ਵੀ ਦਿੰਦਾ। ਹੁਣ ਸਾਰੀ ਦੁਨੀਆ ਤਾਂ ਫਾਟਕਾਂ ਤੇ ਖੜੀ ਆ। ਮੈਨੂੰ ਕਹਿੰਦਾ ਉੱਧਰ ਰਾਹ ਹੈਗਾ, ਕਹਿੰਦਾ ਉੱਧਰ ਦੀ ਲੰਘ ਜਾ। ਮੈਂ ਕਿਹਾ ਚੱਲ ਭਾਈ ਕੋਈ ਨਵਾਂ ਰਾਹ ਹੋਣਾ, ਕਿਉਂਕਿ ਹੁਣ ਲਾਈਨ ਤਾਂ ਗੱਡੀ ਦੀ ਕ੍ਰਾਸ ਕਰਨੀ ਹੀ ਪੈਣੀ ਆ। ਇੱਥੇ ਆ ਕੇ ਫੇਰ ਮੋੜ ਲਿਆ। ਹੁਣ ਮੈਨੂੰ ਕਹਿੰਦਾ ਤੂੰ ਗਲਤ ਆ ਗਿਆ ਤੀਹ ਮੀਟਰ। ਉਹ ਸਾਹਮਣੇ ਬੋਰਡ ਲੱਗਿਆ ਹੋਇਆ ਨਾਗੌਦ ਤੇਤੀ ਕਿਲੋਮੀਟਰ। ਹੁਣ ਆਪਾਂ ਛੋਟੀਆਂ ਗਲੀਆਂ ਵਿੱਚ ਦੀ ਜਾਣਾ ਤੇ ਦੇਖਦੇ ਆਂ ਜੇ ਕਿਤੇ ਰਾਹ 'ਚ ਕੋਈ ਇੱਥੇ ਰਹਿਣ ਕਰਨ ਦਾ ਬਣਿਆ ਹੀਲਾ ਵਸੀਲਾ ਦਾ, ਕਿਤੇ ਮਰਜ਼ੀ ਰਹਿ ਲਾਂਗੇ।
ਇਹੋ ਜਿਹੇ ਪਿੰਡਾਂ ਵਿੱਚ ਦੀ ਆ ਗਏ। ਇੱਧਰ ਤਾਂ ਮੈਨੂੰ ਲੱਗਦਾ ਨਾ ਚਾਹੁੰਦੇ ਹੋਏ ਵੀ ਆਪਾਂ ਨੂੰ ਹੋਟਲ ਨਹੀਂ ਮਿਲਣਾ ਕੋਈ ਵਧੀਆ। ਛੋਟੇ ਛੋਟੇ ਜਿਹੇ ਪਿੰਡ ਆਉਂਦੇ ਨੇ, ਪੰਜ ਸੌ ਮੀਟਰ ਵੀ ਨਹੀਂ, ਤਿੰਨ ਸੌ ਮੀਟਰ ਬਾਅਦ ਪਿੰਡ ਖਤਮ ਹੋ ਜਾਂਦਾ, ਫੇਰ ਸੜਕ ਚੱਲ ਪੈਂਦੀ ਆ, ਫੇਰ ਨਵਾਂ ਪਿੰਡ ਆ ਜਾਂਦਾ। ਬਾਕੀ ਰਾਹ ਇਹੀ ਸੀ ਯਾਰ ਕਾਨਪੁਰ ਜਾਣ ਵਾਲਾ, ਟਰੱਕ ਟਰੁੱਕ ਵੀ ਇੱਧਰ ਦੀ ਆ ਰਹੇ ਨੇ। ਮੱਛਰੀ ਬਹੁਤ ਆ ਯਾਰ ਇੱਥੇ। ਬਾਕੀ ਨਾ ਹਰੇਕ ਦੂਜੀ ਗੱਡੀ ਦੇ ਸ਼ੀਸ਼ੇ ਕਾਲੇ ਨੇ ਇੱਥੇ, ਹਰੇਕ ਦੂਜੀ ਗੱਡੀ ਦੇ ਸ਼ੀਸ਼ੇ ਕਾਲੇ, ਕੋਈ ਨਹੀਂ ਪੁੱਛਦਾ। ਆਹ ਛੋਟੀਆਂ ਛੋਟੀਆਂ ਸਵਿਫਟਾਂ ਵੀ ਜੈਡ ਬਲੈਕ ਕਰਾਈ ਫਿਰਦੇ ਨੇ ਮਗਰੋਂ ਸ਼ੀਸ਼ੇ। ਉਹ ਆ ਗਿਆ ਜੀ ਸਤਨਾ, ਚੱਲ ਵੱਡਾ ਰੋਡ ਆ ਗਿਆ ਕਹਿੰਦੇ, ਇਹ ਤਾਂ ਛੋਟਾ ਹੀ ਆ। ਚਲ ਉਹਦੇ ਨਾਲੋਂ ਥੋੜਾ ਜਿਹਾ ਖੁੱਲਾ ਆ ਗਿਆ ਇਹ, ਵੱਡਾ ਹਾਈਵੇ ਆ ਗਿਆ। ਇਸ ਸ਼ਹਿਰ ਦਾ ਨਾਮ ਹੈਗਾ ਜੀ ਨਾਗੌਦ। ਮੈਂ ਨਿਗਾਹ ਮਾਰੀ ਆ ਨਾਲ ਦਾਲੇ ਹੋਟਲ ਹੋਟਲ ਤੇ, ਮੈਨੂੰ ਐ ਵੀ ਮੇਨ ਰੋਡ ਤੇ ਹੀ ਮਿਲ ਜੇ ਯਾਰ, ਆਪਾਂ ਗਲੀਆਂ ਗੁਲੀਆਂ 'ਚ ਨਹੀਂ ਜਾਣਾ ਕਿਤੇ। ਉਹ ਕੀ ਆ, ਵੈਜ ਰੈਸਟੋਰੈਂਟ। ਆਹ ਪਤਾ ਨਹੀਂ ਕੀ ਲੱਦੀ ਫਿਰਦਾ ਇਹ 'ਚ, ਕੋਲੋਂ ਲੰਘਣਾ ਹੀ ਔਖਾ ਹੋ ਜਾਂਦਾ। ਹੋਟਲ ਨਹੀਂ ਹੈਗੇ ਸੀ ਯਾਰ ਇੱਥੇ, ਸਾਰੇ ਕਿਤੇ ਬਰਾਤ ਘਰ ਬਰਾਤ ਘਰ ਲਿਖਿਆ ਹੋਇਆ ਸੀ, ਵੱਡੇ ਬੈਂਕੁਏਟ ਹਾਲ ਸੀ। ਲੈ ਨਾਗੌਦ ਵੀ ਟੱਪ ਗਏ, ਕੁਛ ਨਹੀਂ ਦਿਖਿਆ ਇੱਥੇ। ਚਲੋ ਜੀ, ਆ ਇੱਥੇ ਹੈਗਾ ਯਾਰ ਇੱਕ ਅਵਧ ਰੈਜ਼ੀਡੈਂਸੀ ਕਰਕੇ, ਪੁੱਛ ਕੇ ਆਈਏ ਇਹਨਾਂ ਨੂੰ, ਹੋਟਲ ਹੈਗੇ ਨੇ, ਲਿਖਿਆ ਹੋਇਆ ਏਸੀ ਰੂਮ। ਥੱਕ ਗਏ ਯਾਰ।
ਹੋਟਲ ਦੇ ਵਿੱਚ ਸਮਾਨ ਰੱਖ ਕੇ ਇੱਕ ਪਿਓਰ ਵੈਜੀਟੇਰੀਅਨ ਰੈਸਟੋਰੈਂਟ ਦੇ ਵਿੱਚ ਆਪਾਂ ਆ ਗਏ ਆ ਜੀ। ਇੱਧਰਲੇ ਪਾਸੇ ਆਪਣੀ ਥਾਲੀ, ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ। ਦੁਪਹਿਰ ਦਾ ਸਾਢੇ ਬਾਰਾਂ ਵਜੇ ਦਾ ਮੈਂ ਪ੍ਰਸ਼ਾਦਾ ਛਕਿਆ ਹੋਇਆ, ਤਾਂ ਕਰਕੇ ਫਿਰ ਮੈਂ ਐਤਕੀ ਇੱਥੇ ਵੱਡਾ ਤਾਮਾ ਜਾਮਾ ਮੰਗਾ ਲਿਆ। ਤੰਦੂਰ ਦੀਆਂ ਰੋਟੀਆਂ ਬਟਰ ਵਾਲੀਆਂ, ਇੱਧਰ ਮਿੱਸੀ ਰੋਟੀ, ਆਹ ਤਿੰਨ ਚਾਰ ਸਬਜ਼ੀਆਂ ਹੋ ਗਈਆਂ, ਸਵੀਟ ਡਿਸ਼ ਹੋ ਗਈ ਤੇ ਬਹੁਤ ਨਜਾਇਜ਼ ਭੁੱਖ ਲੱਗੀ ਪਈ ਆ। ਹੁਣ ਮੇਰਾ ਜੀਅ ਕਰਦਾ ਵੀ ਇਹਨਾਂ ਨੂੰ ਖਾਣ ਤੋਂ ਬਾਅਦ ਨਾ ਬਾਹਰ ਇੱਕ ਫਲੂਦੇ ਦੀ ਰੇਹੜੀ ਵਾਲਾ ਖੜਾ, ਆਈਸਕ੍ਰੀਮ ਵਾਲਾ, ਮਿਲਕ ਬਦਾਮ ਵਾਲਾ, ਉਹਦੇ ਕੋਲੋਂ ਵੀ ਫਲੂਦਾ ਖਾ ਕੇ ਜਾਵਾਂਗੇ। ਵਾਹਿਗੁਰੂ।
ਚੌਦਾਂ ਕੁ ਸੌ ਰੁਪਈਆ ਮੰਗਦੇ ਸੀ, ਮੈਂ ਉਹਨੂੰ ਕਿਹਾ ਮਾੜਾ ਜਿਹਾ ਘੱਟ ਕਰ ਲਾ, ਮੈਨੂੰ ਤਾਂ ਐਂ ਸੀ ਕਿਤੇ ਬਾਰਾਂ ਪੂਰਾਂ ਸੌ ਕਰਾ ਲਾਂਗੇ, ਗਿਆਰਾਂ ਸੌ ਕਰਾ ਲਾਂਗੇ। ਤੇ ਉਹ ਬਾਈ ਮੈਨੂੰ ਆਪ ਹੀ ਕਹਿੰਦਾ, ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਕਰਨ ਲੱਗਿਆ। ਕਹਿੰਦਾ ਬਾਈ ਅਸੀਂ, ਮੇਰੇ ਮਾਲਕ ਨੇ ਮੈਨੂੰ ਕਿਹਾ, ਕਹਿੰਦਾ ਵੀ ਹਜ਼ਾਰ ਰੁਪਏ ਤੋਂ ਘੱਟ ਤਾਂ ਕਮਰਾ ਦੇਣਾ ਹੀ ਨਹੀਂ, ਕਹਿੰਦਾ ਜੋ ਮਰਜ਼ੀ ਹੋ ਜੇ। ਮੈਂ ਕਿਹਾ ਚੱਲ ਯਾਰ ਹਜ਼ਾਰ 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 ਲੈ ਲਾ। ਮੈਂ ਕਿਹਾ ਹੁਣੇ ਮੈਂ ਪ੍ਰਸ਼ਾਦਾ ਪਾਣੀ ਛਕ ਕੇ ਆ ਗਿਆ। ਵਧੀਆ ਹੋਇਆ ਅੱਜ ਆਪਾਂ ਅੱਧਾ ਸਫ਼ਰ ਕੱਢ ਲਿਆ ਬਾਈ। ਬਹੁਤ ਦੂਰ ਆ ਕਾਨਪੁਰ ਜਬਲਪੁਰ ਤੋਂ, ਕਿਲੋਮੀਟਰ ਵੀ ਖਾਸੇ ਸੀ, ਤਿੰਨ ਸੌ ਛਿਹੱਤਰ ਕਿਲੋਮੀਟਰ ਸੀ ਕਿ ਚਾਰ ਚਾਰ ਸੌ ਛਿਹੱਤਰ ਕਿਲੋਮੀਟਰ ਸੀ, ਪੰਜ ਸੌ ਕਿਲੋਮੀਟਰ ਲਾਓ। ਤੇ ਉਹਦੇ ਵਿੱਚੋਂ ਢਾਈ ਸੌ ਆਪਾਂ ਕੱਢ ਲਿਆ ਤੇ ਸਵਾ ਕੁ ਦੋ ਸੌ ਕਿਲੋਮੀਟਰ ਆਪਾਂ ਕੱਲ੍ਹ ਨੂੰ ਹੋਰ ਜਾਣਾ, ਪਰ ਉਹਦੇ ਵਾਸਤੇ ਵੀ ਚਾਰ ਪੰਜ ਘੰਟੇ ਲੱਗਣਗੇ। ਰਾਹ ਇਹੋ ਜਿਹਾ ਹੋ ਸਕਦਾ ਜਾਂ ਟ੍ਰੈਫਿਕ ਹੋ ਸਕਦੀ ਹੈ, ਕੁਛ ਵੀ ਹੈ ਨਾ, ਜਿਵੇਂ ਵੀ ਆ। ਤੇ ਵਧੀਆ ਹੋਇਆ ਅੱਜ ਆਪਾਂ ਅੱਧਾ ਸਫ਼ਰ ਕੱਢ ਲਿਆ, ਨਹੀਂ ਆਪਾਂ ਨੂੰ ਕੱਲ੍ਹ ਨੂੰ ਸਾਰਾ ਸਫ਼ਰ ਕੱਢਣ ਕੱਢਣਾ ਇੰਪੋਸੀਬਲ ਹੋ ਜਾਣਾ ਸੀ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਹਾਂ। ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।